ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਆਪਾਂ ਇੱਕ ਬਹੁਤ ਸੌਖਾ ਜਿਹਾ ਡਿਜ਼ਾਈਨ ਬਣਾਉਂਦੇ ਆ ਜੀ, ਜਿਹੜਾ ਕਿ ਮੈਂ ਆਪਣੇ ਸਵੈਟਰ ਵਿੱਚ ਪਾਇਆ ਹੋਇਆ। ਇਹਦੇ ਮੈਂ ਤੁਹਾਨੂੰ ਕੁੰਡੇ ਵੀ ਦੱਸੇ ਜੀ ਪਹਿਲੀ ਵੀਡੀਓ 'ਚ, ਡਿਜ਼ਾਈਨਰ ਪਾਉਣੇ। ਪਹਿਲੀ ਵੀਡੀਓ 'ਚ ਤੁਹਾਨੂੰ ਮੈਂ ਕੁੰਡੇ ਪਾਉਣੇ ਦੱਸੇ ਜੀ, ਦੂਜੀ ਵੀਡੀਓ ਵਿੱਚ ਮੈਂ ਤੁਹਾਨੂੰ ਬਾਰਡਰ ਬਣਾਉਣਾ ਦੱਸਿਆ ਜੀ। ਹੁਣ ਮੈਂ ਤੁਹਾਨੂੰ ਇਹਦਾ ਦੱਸਦੀ ਹਾਂ ਜੀ ਡਿਜ਼ਾਈਨ ਕਿਵੇਂ ਬਣਾਇਆ ਆਪਾਂ। ਬਹੁਤ ਸੌਖੀ ਤਰ੍ਹਾਂ ਬਣਨ ਵਾਲਾ ਡਿਜ਼ਾਈਨ ਹੈ ਜੀ ਇਹ। ਚਲੋ ਜੀ ਫਿਰ ਦੇਖਦੇ ਹਾਂ ਆਪਾਂ ਕਿਵੇਂ ਬਣਾਇਆ ਇਹ ਡਿਜ਼ਾਈਨ। ਆਹ ਦੇਖੋ ਜੀ, ਇਹਦੇ ਮੈਂ ਤੁਹਾਨੂੰ ਕੁੰਡੇ ਪਾਉਣੇ ਦੱਸੇ ਹੋਏ ਆ ਤੇ ਆਹ ਮੈਂ ਤੁਹਾਨੂੰ ਬਾਰਡਰ ਬਣਾਉਣਾ ਦੱਸਿਆ ਹੋਇਆ। ਇਹਦੇ ਉੱਪਰੇ ਹੁਣ ਮੈਂ ਤੁਹਾਨੂੰ ਡਿਜ਼ਾਈਨ ਬਣਾਉਣਾ ਦੱਸੂਗੀ ਜੀ। ਕੋਈ ਵੀ ਆਪਾਂ ਨੇ ਆਪਣਾ ਕੋਟੀ ਜਾਕਟ ਸਵੈਟਰ ਸ਼ੁਰੂ ਕਰਨਾ ਹੁੰਦਾ ਜੀ, ਪਹਿਲਾਂ ਆਪਾਂ ਬਾਰਡਰ ਬਣਾਉਂਦੇ ਆ, ਫਿਰ ਆਪਾਂ ਆਪਣਾ ਉੱਪਰ ਜਿਹੜੇ ਕੁੰਡੇ ਕੰਡੇ ਵਧਾਉਣੇ ਹੁੰਦੇ ਆ। ਜਿਵੇਂ ਹੁਣ ਇਹ ਜਿਹੜਾ ਮੈਂ ਸਵੈਟਰ ਬਣਾਇਆ ਜੀ, ਇਹ ਮੈਂ ਦੱਸੂਗੀ ਤੁਹਾਨੂੰ ਕਿਵੇਂ ਬਣਾਇਆ। ਪਹਿਲਾਂ ਇਹਦੇ ਮੈਂ ਘੱਟ ਕੁੰਡੇ ਪਾਏ ਆ, ਉੱਪਰ ਇਹਦੇ ਕੁੰਡੇ ਵਧਾਏ ਆ। ਫਿਰ ਮੈਂ ਸਵੈਟਰ ਦੇ ਸਵੈਟਰ ਪੂਰਾ ਹੋਏ ਤਾਂ ਮੈਂ ਤੁਹਾਨੂੰ ਸਾਰਾ ਸਵੈਟਰ ਦੱਸੂਗੀ ਜੀ ਕਿਵੇਂ ਬਣਾਇਆ ਇਹ ਮੈਂ। ਜਦ ਵੀ ਇਹ ਡਿਜ਼ਾਈਨ ਆਪਾਂ ਨੇ ਸ਼ੁਰੂ ਕਰਨਾ, ਬਾਰਡਰ ਤੋਂ ਉੱਪਰ ਆਪਾਂ ਨੇ ਦੋ ਸਲਾਈਆਂ ਸਿੱਧੀਆਂ ਪਾਉਣੀਆਂ ਜੀ, ਇੱਕ ਸਿੱਧੀ ਇੱਕ ਉਲਟੀ। ਹੁਣ ਆਪਾਂ ਸਿਲਾਈ ਆਪਣੀ ਸਿੱਧੀ ਪਾਉਣੀ ਹੈ ਜੀ। ਪੂਰੀ ਸਿਲਾਈ ਆਪਾਂ ਨੇ ਸਿੱਧੀ ਪਾ ਲਈ ਜੀ। ਹੁਣ ਆਪਾਂ ਆ ਗਏ ਜੀ ਉਲਟੀ ਸਾਈਡ। ਇਹ ਸਿਲਾਈ ਆਪਾਂ ਨੇ ਆਪਣੀ ਸਾਰੀ ਉਲਟੀ ਉਲਟੀ ਪਾ ਕੇ ਕੰਪਲੀਟ ਕਰ ਲੈਣੀ ਜੀ।
ਵਧੀਆ ਵਧੀਆ ਕਮੈਂਟ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਡਿਜ਼ਾਈਨ ਜਿਹੜਾ ਆਪਾਂ ਨੇ ਜਦ ਪਾਉਣਾ ਜੀ, ਮੈਂ ਤੁਹਾਨੂੰ ਦੱਸਣਾ ਭੁੱਲ ਗਈ। ਛੇ ਛੇ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਨੇ ਕੁੰਡੇ ਪਾ ਕੇ ਜੀ ਦੋ ਕੁੰਡੇ ਆਪਣੇ ਫਾਲਤੂ ਰੱਖ ਲੈਣੇ। ਛੇ ਛੇ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਦੋ ਕੁੰਡੇ ਆਪਾਂ ਨੇ ਫਾਲਤੂ ਰੱਖ ਲੈਣੇ ਜੀ। ਚਲੋ ਜੀ, ਹੁਣ ਆਪਾਂ ਡਿਜ਼ਾਈਨ ਕਰਦੇ ਹਾਂ ਆਪਣਾ ਸ਼ੁਰੂ। ਪਹਿਲਾਂ ਆਪਾਂ ਦੋ ਕੁੰਡੇ ਆਪਣੇ ਸਿੱਧੇ ਬੁਣ ਲਏ ਜੀ। ਉਸ ਤੋਂ ਬਾਅਦ ਆਪਣਾ ਸ਼ੁਰੂ ਹੋਊਗਾ ਜੀ ਪੰਜ ਕੁੰਡੇ ਸਿੱਧੇ। ਜਣੋ ਕਿ ਸ਼ੁਰੂ ਵਿੱਚ ਆਪਾਂ ਨੇ ਸੱਤ ਕੁੰਡੇ ਸਿੱਧੇ ਬੁਣ ਲੈਣੇ ਜੀ। ਉਸ ਤੋਂ ਅੱਗੇ ਆਪਾਂ ਨੇ ਇੱਕ ਕੁੰਡਾ ਉਲਟਾ। ਉਸ ਤੋਂ ਬਾਅਦ ਆਪਾਂ ਨੇ ਪੰਜ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਫਿਰ ਆਪਾਂ ਨੇ ਪੰਜ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਹੁਣ ਆਪਾਂ ਨੇ ਫੇਰ ਪੰਜ ਕੁੰਡੇ, ਸੌਰੀ ਜੀ, ਇੱਥੇ ਮੈਨੂੰ ਤੁਹਾਨੂੰ ਦੱਸਣ 'ਚ ਥੋੜ੍ਹੀ ਜਿਹੀ ਗਲਤੀ ਪੈ ਗਈ। ਆਪਾਂ ਨੇ ਇਹ ਛੇ ਛੇ ਦੇ ਹਿਸਾਬ ਨਾਲ ਕੁੰਡੇ ਪਾ ਕੇ ਚਾਰ ਕੁੰਡੇ ਫਾਲਤੂ ਰੱਖਣੇ ਆ ਜੀ। ਆਹ ਦੇਖੋ ਜੀ, ਹੁਣ ਇੱਕ ਕੁੰਡਾ ਉਲਟਾ। ਉਸ ਤੋਂ ਅੱਗੇ ਆਪਾਂ ਨੇ ਦੋ ਕੁੰਡੇ ਜਿਹੜੇ ਸਿੱਧੇ ਰੱਖਣੇ ਆ, ਉਹ ਹੁਣ ਮੈਂ ਇਸ ਤਰ੍ਹਾਂ ਵਧਾ ਲੈਣੇ ਆ। ਆਹ ਦੇਖੋ ਜੀ, ਹੁਣ ਮੈਨੂੰ ਇਸ ਤਰ੍ਹਾਂ ਵਧਾਉਣੇ ਪਏ ਆ ਇਹ ਦੋ ਕੁੰਡੇ ਜਿਹੜੇ ਸਾਈਡ ਤੇ ਸਿੱਧੇ ਰੱਖਣੇ ਆ ਜੀ। ਆਪਾਂ ਨੇ ਛੇ ਛੇ ਦੇ ਹਿਸਾਬ ਨਾਲ ਕੁੰਡੇ ਪਾ ਕੇ ਚਾਰ ਕੁੰਡੇ ਫਾਲਤੂ ਰੱਖਣੇ ਆ ਜੀ। ਦੱਸਣ 'ਚ ਥੋੜ੍ਹਾ ਜਿਹਾ ਮੈਨੂੰ ਗਲਤੀ ਲੱਗ ਗਈ ਮੇਰੇ ਤੋਂ। ਹੁਣ ਆਪਾਂ ਆ ਗਏ ਜੀ ਉਲਟੇ ਪਾਸੇ।
ਉਲਟੀ ਸਿਲਾਈ ਆਪਾਂ ਨੇ ਆਪਣੀ ਪੂਰੀ ਉਲਟੀ ਉਲਟੀ ਪਾ ਲੈਣੀ ਜੀ। ਛੇ ਛੇ ਕੁੰਡਿਆਂ ਦੇ ਹਿਸਾਬ ਨਾਲ ਪਾ ਕੇ ਚਾਰ ਕੁੰਡੇ ਆਪਾਂ ਨੇ ਫਾਲਤੂ ਰੱਖਣੇ ਜੀ। ਹੁਣ ਆਪਾਂ ਨੇ ਸ਼ੁਰੂ 'ਚ ਆਪਣੇ ਦੋ ਕੁੰਡੇ ਸਿੱਧੇ ਬੁਣ ਲਏ ਜੀ। ਦੋ ਕੁੰਡੇ ਸਿੱਧੇ ਬੁਣ ਕੇ ਜੀ ਆਹ ਧਾਗਾ ਜੀ ਜਿਹੜਾ ਇੱਧਰ ਹੀ ਰੱਖਣਾ ਆਪਾਂ ਨੇ। ਇਹ ਕੁੰਡੇ ਨੂੰ ਆਪਾਂ ਨੇ ਇਸ ਤਰ੍ਹਾਂ ਉਲਟਾ ਬੁਣ ਲੈਣਾ। ਆਹ ਇੱਕ ਜਾਲੀ ਬਣ ਗਈ ਜੀ। ਹੁਣ ਆਪਾਂ ਨੇ ਜਿਹੜੇ ਅਗਲੇ ਤਿੰਨ ਕੁੰਡੇ ਆ ਇਹਨਾਂ ਨੂੰ ਇਕੱਠਿਆਂ ਨੂੰ ਉਲਟੇ ਬੁਣ ਦੇਣਾ ਹੈ। ਫਿਰ ਉਸ ਤੋਂ ਅੱਗੇ ਆਪਾਂ ਨੇ ਇੱਕ ਕੁੰਡਾ ਉਲਟਾ ਬੁਣ ਲਿਆ। ਫਿਰ ਜਿਹੜਾ ਆਪਾਂ ਨੇ ਆਹ ਕੁੰਡਾ ਉਲਟਾ ਬਣਾਇਆ ਹੋਇਆ ਇਹਨੂੰ ਆਪਾਂ ਨੇ ਸਿੱਧਾ ਬੁਣ ਦੇਣਾ ਇਸ ਤਰ੍ਹਾਂ। ਧਾਗੇ ਨੂੰ ਆਪਣੀ ਸਾਈਡ ਰੱਖਣਾ ਜੀ, ਇਸ ਤਰ੍ਹਾਂ ਬੁਣ ਦੇਣਾ। ਹੁਣ ਆਪਾਂ ਨੇ ਧਾਗੇ ਨੂੰ ਪਿੱਛੇ ਹੀ ਰੱਖਣਾ। ਇਹ ਕੁੰਡੇ ਨੂੰ ਆਪਾਂ ਨੇ ਜਿਹੜੇ ਪੰਜ ਕੁੰਡੇ ਆ ਇਹਨਾਂ ਚੋਂ ਪਹਿਲੇ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਬੁਣ ਲੈਣਾ ਜੀ। ਜਿਹੜੇ ਵਿਚਲੇ ਤਿੰਨ ਕੁੰਡੇ ਆ ਜੀ ਇਹਨਾਂ ਨੂੰ ਆਪਾਂ ਨੇ ਇਕੱਠਿਆਂ ਨੂੰ ਬੁਣ ਦੇਣਾ ਇਸ ਤਰ੍ਹਾਂ। ਫਿਰ ਆਪਾਂ ਨੇ ਉਸ ਤੋਂ ਅਗਲਾ ਕੁੰਡਾ ਉਲਟਾ, ਫਿਰ ਜਿਹੜਾ ਆਹ ਉਲਟਾ ਕੁੰਡਾ ਜੀ ਧਾਗਾ ਇੱਧਰ ਹੀ ਰੱਖਣਾ, ਇਹਨੂੰ ਸਿੱਧਾ ਬੁਣ ਦੇਣਾ ਜੀ। ਫਿਰ ਜਿਹੜਾ ਆਹ ਪੰਜਾਂ ਚੋਂ ਪਹਿਲਾ ਕੁੰਡਾ ਜੀ ਇਹਨੂੰ ਆਪਾਂ ਨੇ ਇਸ ਤਰ੍ਹਾਂ ਉਲਟਾ ਬੁਣ ਦੇਣਾ। ਫਿਰ ਅਗਲੇ ਤਿੰਨੇ ਕੁੰਡਿਆਂ ਨੂੰ ਆਪਾਂ ਨੇ ਇਕੱਠੇ ਬੁਣ ਦੇਣਾ। ਪੂਰੀ ਸਿਲਾਈ ਆਪਾਂ ਨੇ ਆਪਣੀ ਐਵੇਂ ਹੀ ਪਾ ਲੈਣੀ ਹੈ ਜੀ। ਆਹ ਦੇਖੋ ਜਿਹੜਾ ਅਖੀਰ ਵਿੱਚ ਇੱਕ ਕੁੰਡਾ ਆਪਾਂ ਨੇ ਉਲਟਾ ਬਣਾਇਆ ਤਾਂ ਜੀ, ਉਸ ਤੋਂ ਬਾਅਦ ਆਪਣੇ ਦੋ ਕੁੰਡੇ ਸਿੱਧੇ ਰਹਿ ਜਾਣਗੇ। ਜਿਹੜਾ ਉਲਟਾ ਕੁੰਡਾ ਇਹਨੂੰ ਆਪਾਂ ਨੇ ਧਾਗੇ ਨੂੰ ਇੱਧਰ ਹੀ ਰੱਖ ਕੇ ਇੱਕ ਕੁੰਡਾ ਇਹ ਤੋਂ ਵਧਾ ਦੇਣਾ। ਇਹ ਦੋ ਕੁੰਡੇ ਆਪਾਂ ਨੇ ਆਪਣੇ ਸਿੱਧੇ ਬੁਣ ਲੈਣੇ ਜੀ। ਹੁਣ ਆਪਾਂ ਆ ਗਏ ਜੀ ਆਪਣੀ ਉਲਟੀ ਸਿਲਾਈ 'ਚ। ਉਲਟੀ ਸਿਲਾਈ ਆਪਾਂ ਆਪਣੀ ਪਾਉਂਗੇ ਜੀ ਪੂਰੀ ਉਲਟੀ।
ਦੇਖੋ ਜੀ, ਡਿਜ਼ਾਈਨ ਆਪਣਾ ਹੋ ਗਿਆ ਸ਼ੁਰੂ। ਉਹੀ ਸਿਲਾਈਆਂ ਆਪਾਂ ਨੇ ਫੇਰ ਰਿਪੀਟ ਕਰ ਦੇਣੀ ਹੈ ਜੀ। ਇੱਕ ਸਿਲਾਈ ਆਪਾਂ ਨੇ ਸਿੱਧੀ ਪਾ ਲੈਣੀ, ਇੱਕ ਫਿਰ ਉਲਟੀ ਪਾ ਲੈਣੀ। ਇੱਕ ਵਿੱਚ ਫੇਰ ਆਪਾਂ ਨੇ ਉਸੇ ਤਰ੍ਹਾਂ ਜੀ ਸੱਤ ਕੁੰਡੇ ਪਹਿਲਾਂ ਸਿੱਧੇ ਬੁਣ ਕੇ ਇੱਕ ਕੁੰਡਾ ਉਲਟਾ, ਫਿਰ ਆਪਾਂ ਨੇ ਪੰਜ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਫਿਰ ਪੰਜ ਸਿੱਧੇ, ਇੱਕ ਕੁੰਡਾ ਉਲਟਾ। ਇਸ ਤਰ੍ਹਾਂ ਹੀ ਆਪਾਂ ਨੇ ਆਪਣੀ ਪੂਰੀ ਸਿਲਾਈ ਪਾ ਲੈਣੀ ਜੀ। ਫਿਰ ਉਲਟੇ ਪਾਸੇ ਤੋਂ ਉਲਟੀ ਸਿਲਾਈ, ਫਿਰ ਆਪਾਂ ਨੇ ਇਸ ਤਰ੍ਹਾਂ ਧਾਗਾ ਪਿੱਛੇ ਰੱਖ ਕੇ, ਦੇਖੋ ਜੀ, ਮੈਂ ਇੱਕ ਵਾਰੀ ਤੁਹਾਨੂੰ ਫੇਰ ਦੱਸਦੀ ਹਾਂ। ਆਹ ਸਿਲਾਈ ਆਪਾਂ ਆਪਣੀ ਪਾਉਂਗੇ ਜੀ ਪੂਰੀ ਸਿੱਧੀ। ਵੀਡੀਓ ਨੂੰ ਅੰਤ ਤੱਕ ਦੇਖਿਆ ਕਰੋ ਜੀ, ਫੇਰ ਸਮਝ ਲੱਗਦਾ ਡਿਜ਼ਾਈਨ ਦਾ, ਨਹੀਂ ਤਾਂ ਡਿਜ਼ਾਈਨ ਦੀ ਕੋਈ ਸਮਝ ਨਹੀਂ ਪੈਂਦੀ ਜੇ ਆਪਾਂ ਥੋੜ੍ਹੀ ਜਿਹੀ ਦੇਖ ਕੇ ਛੱਡ ਦਿੰਨੇ ਆ। ਆਹ ਸਿਲਾਈ ਆਪਾਂ ਆਪਣੀ ਪਾਉਂਗੇ ਜੀ ਪੂਰੀ ਉਲਟੀ।
ਉਲਟੀ ਸਿਲਾਈ ਆਪਾਂ ਨੇ ਪਾ ਲਈ ਜੀ ਆਪਣੀ। ਹੁਣ ਆਪਾਂ ਪਾਉਂਗੇ ਜੀ ਸੱਤ ਕੁੰਡੇ ਸਿੱਧੇ, ਇੱਕ ਸਿਲਾਈ ਉਲਟੀ ਸਿੱਧੀ ਪਾ ਕੇ ਜੀ ਫਿਰ ਆਪਾਂ ਨੇ ਇਸ ਤਰ੍ਹਾਂ ਕਰਨਾ ਡਿਜ਼ਾਈਨ ਸ਼ੁਰੂ। ਸੱਤ ਕੁੰਡੇ ਆਪਾਂ ਨੇ ਸਿੱਧੇ ਪਾ ਲਏ ਜੀ। ਹੁਣ ਪਾਉਂਗੇ ਜੀ ਆਪਾਂ ਇੱਕ ਕੁੰਡਾ ਉਲਟਾ। ਆਹ ਦੇਖੋ ਜੀ, ਪਹਿਲਾਂ ਵੀ ਆਪਣਾ ਆਹ ਕੁੰਡਾ ਦੇਖੋ ਦਿਖਦਾ ਹੈ, ਇੱਥੋਂ ਪਤਾ ਲੱਗ ਜਾਂਦਾ ਜੇ ਮਾੜੀ ਮੋਟੀ ਗਲਤੀ ਪੈ ਜਾਵੇ ਡਿਜ਼ਾਈਨ 'ਚ। ਇਹੀ ਕੁੰਡਾ ਹਰ ਵਾਰੀ ਉਲਟਾ ਪੈਣਾ ਚਾਹੀਦਾ ਜੀ। ਦੇਖੋ, ਇੱਕ ਕੁੰਡਾ ਉਲਟਾ ਪਾ ਲਿਆ ਆਪਾਂ ਨੇ। ਉਸ ਤੋਂ ਅੱਗੇ ਆਪਾਂ ਨੇ ਆਹ ਜਿਹੜਾ ਡਿਜ਼ਾਈਨ ਬਣਾਇਆ ਵਾ ਪੰਜ ਕੁੰਡਿਆਂ ਦੇ, ਇਹਨਾਂ ਨੂੰ ਆਪਾਂ ਨੇ ਸਿੱਧੇ ਬੁਣ ਦੇਣਾ ਜੀ। ਵੀਡੀਓ ਜ਼ਰੂਰ ਥੋੜ੍ਹੀ ਜਿਹੀ ਲੰਬੀ ਬਣ ਜਾਣੀ ਜੀ, ਪਰ ਮੈਂ ਤੁਹਾਨੂੰ ਦੁਬਾਰਾ ਦੱਸਣ ਲੱਗੀ ਹਾਂ ਵੀ ਇਹ ਲਾਈਟ ਕਲਰ ਇਹਦੇ ਵਿੱਚ ਪੂਰਾ ਚਮਕਦਾ ਡਿਜ਼ਾਈਨ। ਮੇਰਾ ਸਵੈਟਰ ਹੈ ਜੀ ਜਿਹੜਾ ਮੈਂ ਤੁਹਾਨੂੰ ਡਿਜ਼ਾਈਨ ਦਿਖਾਇਆ, ਉਹ ਡਬਲ ਸ਼ੇਡਡ ਉੱਨ ਹੈ ਜੀ। ਉਹਦੇ ਵਿੱਚ ਥੋੜ੍ਹੀ ਜਿਹੀ ਘੱਟ ਸਮਝ ਲੱਗਦੀ ਹੈ, ਪਰ ਬਣਿਆ ਹੋਇਆ ਉਹਦੇ ਵਿੱਚ ਡਿਜ਼ਾਈਨ ਬਹੁਤ ਸੋਹਣਾ ਲੱਗਦਾ ਜੀ। ਕਈ ਡਿਜ਼ਾਈਨ ਬਣਾ ਬਣਾ ਕੇ ਦੇਖੇ ਮੈਂ ਉਹਦੇ ਵਿੱਚ, ਇਹੀ ਡਿਜ਼ਾਈਨ ਥੋੜ੍ਹਾ ਜਿਹਾ ਮੈਨੂੰ ਸੋਹਣਾ ਲੱਗਿਆ, ਇਹ ਮੈਂ ਪਾ ਲਿਆ। ਹੁਣ ਆਪਾਂ ਉਲਟੀ ਸਿਲਾਈ 'ਚ ਆ ਗਏ ਜੀ। ਉਲਟੀ ਸਿਲਾਈ ਆਪਾਂ ਆਪਣੀ ਪੂਰੀ ਪਾ ਲੈਂਦੇ ਹਾਂ ਜੀ ਉਲਟੀ। ਕੋਈ ਕੁੰਡਾ ਇਹਦੇ ਵਿੱਚ ਘਟਦਾ ਵੱਧਦਾ ਨਹੀਂ ਜੀ, ਜਿਹੜੇ ਘਟਦੇ ਆ ਨਾਲ ਦੀ ਨਾਲ ਵੱਧਦੇ ਆ। ਜਦ ਵੀ ਆਪਾਂ ਨੇ ਕੋਈ ਡਿਜ਼ਾਈਨ ਪਾਉਣਾ ਜੀ, ਇਸੇ ਤਰ੍ਹਾਂ ਥੋੜ੍ਹੇ ਕੁੰਡੇ ਪਾ ਕੇ ਪਹਿਲਾਂ ਫਿਰ ਆਪਾਂ ਨੇ ਆਪਣਾ ਡਿਜ਼ਾਈਨ ਪਾ ਕੇ ਦੇਖਣਾ, ਫਿਰ ਉਸ ਤੋਂ ਬਾਅਦ ਹੀ ਆਪਣੀ ਕੋਟੀ ਜਾਕਟ ਵਿੱਚ ਸ਼ੁਰੂ ਕਰਨਾ ਹੈ। ਕਿਉਂਕਿ ਜੇ ਆਪਾਂ ਪਹਿਲਾਂ ਹੀ ਸ਼ੁਰੂ ਵਿੱਚ ਆਪਣੀ ਕੋਟੀ ਸਵੈਟਰ ਵਿੱਚ ਸ਼ੁਰੂ ਕਰ ਲੂੰਗੇ ਜੀ, ਜ਼ਿਆਦਾ ਕੁੰਡੇ ਹੁੰਦੇ ਆ ਉਹ, ਫਿਰ ਆਪਾਂ ਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਵਾਰ-ਵਾਰ ਉਧੇੜਨਾ ਬੁਣਨਾ। ਹੁਣ ਆਪਾਂ ਨੇ ਦੋ ਕੁੰਡੇ ਸਿੱਧੇ ਬੁਣ ਕੇ ਜੀ ਫਿਰ ਆਪਣਾ ਆਹ ਧਾਗਾ ਜਿਹੜਾ ਇੱਧਰ ਹੀ ਰੱਖਣਾ, ਆਹ ਕੁੰਡਾ ਉਲਟਾ ਬੁਣ ਲੈਣਾ ਜੀ। ਆਹ ਇੱਕ ਜਾਲੀ ਬਣ ਗਈ। ਆਹ ਜਿਹੜੇ ਤਿੰਨ ਕੁੰਡੇ ਅੱਗੇ, ਇਹ ਆਪਾਂ ਨੇ ਇਕੱਠੇ ਉਲਟੇ ਬੁਣ ਦੇਣੇ ਜੀ। ਉਸ ਤੋਂ ਅਗਲਾ ਕੁੰਡਾ ਫੇਰ ਉਲਟਾ ਬੁਣਿਆ ਜੀ। ਫਿਰ ਆਪਾਂ ਨੇ ਆਹ ਜਿਹੜਾ ਉਲਟਾ ਕੁੰਡਾ ਹੈ, ਧਾਗਾ ਇੱਧਰਲੀ ਸਾਈਡ ਰੱਖ ਕੇ ਇਹਨੂੰ ਸਿੱਧਾ ਬੁਣ ਦੇਣਾ ਜੀ। ਹੁਣ ਆਪਾਂ ਨੇ ਧਾਗਾ ਪਿਛਲੀ ਸਾਈਡ ਛੱਡ ਕੇ ਆਹ ਜਿਹੜਾ ਪੰਜਾਂ ਕੁੰਡਿਆਂ 'ਚੋਂ ਪਹਿਲਾ ਕੁੰਡਾ, ਇਹਨੂੰ ਉਲਟਾ ਬੁਣ ਲੈਣਾ ਜੀ। ਫਿਰ ਆਪਾਂ ਤਿੰਨ ਕੁੰਡਿਆਂ ਦਾ ਇਕੱਠਾ ਇੱਕ ਬਣਾ ਦੇਣਾ ਜੀ। ਫਿਰ ਜਿਹੜਾ ਇੱਕ ਕੁੰਡਾ ਇਹਨੂੰ ਉਲਟਾ ਬੁਣ ਲੈਣਾ। ਫਿਰ ਆਹ ਕੁੰਡਾ ਉਲਟਾ ਜੀ ਜਿਹੜਾ, ਇਹਨੂੰ ਇਸ ਤਰ੍ਹਾਂ ਸਿੱਧਾ ਬੁਣ ਦੇਣਾ।
ਬਹੁਤ ਜ਼ਿਆਦਾ ਸੌਖਾ ਬਣਦਾ ਜੀ ਇਹ ਡਿਜ਼ਾਈਨ, ਜਿੰਨਾ ਸੌਖਾ ਬਣਦਾ ਉਨਾ ਹੀ ਇਹ ਸੋਹਣਾ ਲੱਗਦਾ। ਇੱਕ ਉਲਟੀ ਸਿਲਾਈ ਆਪਾਂ ਪਾ ਲੈਂਦੇ ਜੀ ਹੋਰ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਵੇਂ ਦਾ ਬਣਿਆ ਇਹ ਡਿਜ਼ਾਈਨ। ਪੂਰੀ ਵੀਡੀਓ ਦੇਖਿਆ ਕਰੋ ਜੀ, ਫਿਰ ਸਮਝ ਲੱਗਦੀ ਹੈ। ਉਲਟੀ ਸਿਲਾਈ ਵਿੱਚ ਆਪਾਂ ਨੇ ਆਹ ਜਿਹੜੇ ਜਾਲੀ ਵਾਲੇ ਕੁੰਡੇ ਆ ਵੀ ਇਸ ਤਰ੍ਹਾਂ ਬੁਣੀ ਜਾਣੇ ਆ ਜੀ। ਆਹ ਦੇਖੋ, ਜਿਵੇਂ ਇਹ ਦਿਖਦਾ ਉਸ ਤਰ੍ਹਾਂ ਹੀ ਬੁਣ ਲੈਣਾ ਇਹਨੂੰ। ਦੇਖੋ ਜੀ, ਡਿਜ਼ਾਈਨ ਬਣ ਕੇ ਹੋ ਗਿਆ ਤਿਆਰ ਆਪਣਾ। ਦੇਖੋ ਕਿੰਨਾ ਪਿਆਰਾ ਲੱਗਦਾ, ਬਿਲਕੁਲ ਸੌਖਾ ਡਿਜ਼ਾਈਨ ਹੈ ਜੀ ਇਹ। ਪੂਰਾ ਬਣਿਆ ਹੋਇਆ ਇਸ ਤਰ੍ਹਾਂ ਲੱਗਦਾ ਜੀ। ਡਬਲ ਸ਼ੇਡਡ ਉੱਨ ਕਰਕੇ ਜੀ ਇਹਦੇ 'ਚ ਕੋਈ ਡਿਜ਼ਾਈਨ ਬਹੁਤਾ ਜ਼ਿਆਦਾ ਵਧੀਆ ਨਹੀਂ ਤਾਂ ਲੱਗਿਆ। ਮੈਂ ਕਈ ਬਣਾ ਬਣਾ ਕੇ ਦੇਖੇ, ਪਰ ਆਹ ਡਿਜ਼ਾਈਨ ਮੈਨੂੰ ਵਧੀਆ ਲੱਗਿਆ ਜੀ, ਇਹਦੇ ਤੇ ਮੈਂ ਇਹ ਬਣਾਇਆ। ਤੁਸੀਂ ਵੀ ਜ਼ਰੂਰ ਜੇ ਇਹੋ ਜਿਹੇ ਉੱਨ ਦਾ ਬੁਣਨਾ ਹੋਇਆ ਤਾਂ ਆਹੀ ਡਿਜ਼ਾਈਨ ਪਾ ਕੇ ਬੁਣਿਓ ਜੀ, ਬਹੁਤ ਪਿਆਰਾ ਲੱਗਦਾ। ਚਲੋ ਜੀ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ, ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।